ਗਰਮੀ ਦੇ ਵਿੱਚ ਜੇ ਆਪਣਾ ਕੰਪਿਊਟਰ ਕਰਾਹਾ ਚੱਲ ਰਿਹਾ ਹੈਗਾ ਤੇ ਉਨੀ ਨਿੱਕੀ ਕਰ ਰਿਹਾ ਹੈਗਾ, ਜ਼ਿਆਦਾ ਹੀਟ ਦੇ ਕਾਰਨ ਕਈ ਵਾਰੀ ਆਪਣਾ ਜੋ ਤਰਕੰਡੀ ਤੇ ਕੰਪਿਊਟਰ ਹੈਗਾ ਆਪਣਾ ਲੈਵਲ ਗਰਮੀ ਦੇ ਕਾਰਨ ਖਰਾਬ ਕਰਨ ਲੱਗ ਪੈਂਦਾ ਨਾ। ਪਹਿਲਾਂ ਆਪਣੇ ਕੋਲ ਜਿਲਤ ਹੁੰਦੀ ਠੰਡੀ ਹੁੰਦੀ ਸੀਗੀ ਤੇ ਪਰ ਅੱਜ ਨਹੀਂ ਹੈ ਨਹੀਂ ਸੀ, ਤੇ ਵੱਡੀ ਜੋ ਆਪਣੀ ਪਾਈਪ ਉਹਦਾ ਢੱਕਣ ਰੱਖਤਾ ਉੱਤੇ, ਕਿਵੇਂ ਮਰਜ਼ੀ ਚਲਾਈਓ। ਥੋੜ੍ਹਾ ਜਿਹਾ ਪਾਤਾ ਵਿੱਚ ਪਾਣੀ, ਪਾਣੀ ਸ਼ਾਇਦ ਜ਼ਿਆਦਾ ਸ਼ਾਇਦ ਗਰਮ ਵੀ ਹੋ ਜੇ, ਪਰ ਹਵਾ ਚੱਲਦੀ ਪਈ ਹੈਗੀ। ਇਹ ਜੁਗਾੜ ਕਰਕੇ ਆਪਣਾ ਫੁੱਲ ਗਰਮੀ ਇਦੋਂ ਵੀ ਜ਼ਿਆਦਾ ਟੈਂਪਰੇਚਰ ਹੋਏ, ਅੱਜ ਵੀ ਬਹੁਤ ਹੈਗਾ ਤੇ ਸਿਰਾ ਗੱਲਬਾਤ ਚੱਲੀ ਜਾਂਦਾ ਰਹਿੰਦਾ ਹੈਗਾ। ਜੇ ਕਿਸੇ ਭਰਾ ਕੋਲੇ ਹੋਰ ਉਪਾਅ ਹੈਗਾ ਤਾਂ ਦੱਸਿਓ, ਤੇ ਆਪਣਾ ਚੈਨਲ ਵੀ ਕਰ ਲਿਓ ਫੋਲੋ। ਇਹਦੇ ਨਾਲ ਕਈ ਵਾਰੀ ਦੁਪਹਿਰੇ ਕਰਾਹੇ ਖੜ੍ਹ ਜਾਂਦੇ ਸੀ, ਤੇ ਨਵੀਂ ਸਕੀਮ ਲਾਈ ਆ ਉੱਤੇ ਰੱਖਣ ਦੀ, ਵਧੀਆ ਚੱਲ ਰਿਹਾ ਹੈਗਾ ਆਪਣਾ ਕੰਪਿਊਟਰ ਕਰਾਹਾ ਇਹਦੇ ਨਾਲ। ਕਈ ਵਾਰੀ ਨਹੀਂ ਪਤਾ ਲੱਗਦਾ ਵੀ ਇੰਨੀ ਹੀਟ ਦੇ ਨਾਲ ਉਨੀ ਨਿੱਕੀ ਕਰ ਲੈਂਦਾ ਗਾ, ਪਰ ਦਰਅਸਲ ਹੁਣ ਨਹੀਂ ਇਹਦੇ 'ਚ ਕੋਈ ਪ੍ਰੋਬਲਮ ਆਊਗੀ। ਉੱਪਰਲੇ ਪਾਸੇ ਸੇਕ ਘੱਟ ਲੱਗਣ ਲੱਗ ਪੈਂਦਾ ਗਾ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਦੱਸ ਦਿਓ ਵੀ ਜੇ ਕਿਸੇ ਕੋਲੇ ਹੋਰ ਇਹਦਾ ਉਪਾਅ ਹੋਵੇ ਤਾਂ।